ਸਹਜ ਸਹਜੀ ਸੁਰਤ ਮਨ ਦਾ ਸੰਗਵਾ ਦੁੱਖ ਗਵਾਇਆ ਹਰ ਤਵੇ ਆਪੇ ਸਭ ਸੰਸਾਰ ਬਾਰਿਆ ਆਰ ਬ੍ਰਹਮ ਬ੍ਰਹਮ ਕਿਰਪਾ ਧਾਰੀ ਆਪਣਾ ਬਿਰਦ ਸਮਾਰਿਆ ਸਭ ਸੰਸਾਰ ਉਬਾਰਿਆ ਧਾਰ ਬ੍ਰਹਮ ਪਰਮ ਕਿਰਪਾ ਧਾਰੀ ਆਪਣਾ ਬਿਰਦ ਸਮਾਰਿਆ ਹੋਈ ਰਾਜ ਰਾਮ ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮੰਤਨ ਦੇਹ ਸੁਖਾਣੀ ਤਤ ਉਧਾਰਨ ਸਤਗੁਰ ਮੇਰਾ ਮੋਹਿਤ ਸੁਤਾ ਪਰਵਾਸਾ ਦਖਸ ਲੈ ਸਭ ਸੱਚ ਸਾਹਿਬ ਸੁਨਨਾਜਕ ਕੀ ਅਰਦਾਸ ਤਤ ਉਧਾਰਨ ਸਤਗੁਰ ਮੇਰਾ ਮੋਹਿਤ ਸੁਤਾ ਪਰਵਾਸਾ ਨਹੀਂ ਸਭ ਸੱਤਿਆ ਸਾਹਿਬ ਸ੍ਰੀ ਨਾਨਕ ਦੀਆਂ ਜਨਦਾਸਾਂ